ਮੈਂ ਉਧਰੋਂ ਕਰਦੀ ਹਾਂ, ਰੁਕ।
ਮਨਜੀਤ।
ਮੈਂ ਤੇਰੇ ਭਰਾ ਨੂੰ ਲਾਉਣ ਲੱਗੀ ਆ ਫੋਨ, ਆਹ ਦੇਖ, ਠੀਕ ਆ?
ਅੱਲਾ।
ਤੇਰੇ ਭਰਾ ਨੂੰ ਮੈਂ ਕਾਲ ਕਰ ਰਹੀ ਹਾਂ, ਉਹਨੂੰ ਵੀ ਮੈਂ ਕਹਿੰਦੀ ਆ ਕਿ ਤੂੰ ਲਾਈਵ ਆ। ਉਹਨੂੰ ਮੈਂ ਪੁੱਛਿਆ ਸੀਗਾ ਕਿ ਤੂੰ ਕਿਹੜੇ ਭਰਾ ਨੂੰ ਆਪਦੇ ਨੂੰ ਕਿਹਾ ਸੀਗਾ, ਉਹਨੇ ਇੱਕ ਗੱਲ ਕਹੀ ਸੀਗੀ ਕਿ ਮੈਂ ਕਿਸੇ ਨੂੰ ਹੀ ਕਿਹਾ ਕਿ ਜਿਹੜੀ ਆਪਣੀ ਹੈਗੀ ਆਪਾਂ ਬਹਿ ਕੇ ਨਿਬੇੜਾਂਗੇ, ਠੀਕ ਆ? ਸੁੱਖ ਅੱਜ ਸ਼ਾਮ ਨੂੰ ਆ ਰਿਹਾ, ਉਹਦੀ ਆਈਡੀ ਤੋਂ ਹੀ ਮੈਂ ਲਾਈਵ ਹੋਊਂਗੀ, ਠੀਕ ਆ? ਤਾਂ ਭਰਾ ਬਣੇ ਕਿਰਪਾ ਕਰਕੇ ਸਾਨੂੰ ਏਦਾਂ ਨਾ ਕਰਿਆ ਕਰੋ, ਠੀਕ ਆ?
ਉਹ ਮੇਰੀ
ਸੁੱਖ ਜੋ ਕੁਛ ਹੈਗਾ ਵਾ ਸੁੱਖ ਨੂੰ ਵੀ ਪਤਾ ਵਾ, ਠੀਕ ਆ?
ਉਹ ਮੇਰੀ ਹੈਲੋ ਬੀਬਾ, ਹੈਲੋ, ਗੱਲ ਸੁਣ, ਤੂੰ ਜਿੰਨਾ ਜੇ ਤੂੰ ਸੁੱਖੇ ਨੂੰ ਪਿਆਰ ਕਰਦੀ ਹੁੰਦੀ ਨਾ ਤਾਂ ਤੂੰ ਸੁੱਖੇ ਦੀਆਂ ਪੋਸਟਾਂ ਨਾ ਪਾਉਂਦੀ, ਠੀਕ ਹੈ ਨਾ?
ਆਜਾ ਭੈਣ ਚੋਦਾ ਸਾਲਾ ਕੁੱਤਿਆ
ਤੇ ਸੁੱਖੇ ਦੀਆਂ ਤੂੰ ਪੋਸਟਾਂ
ਵਾਲਾ, ਤੇਰੀ ਮਾਂ ਦਾ ਖੁੱਦਾ ਮਾਰਿਆ ਭੈਣ ਦੇ ਲੋੜਿਆ, ਤੇਰੀ ਗਾਂਢ ਏਦਾਂ ਨਹੀਂ ਪੜਵਾਉ ਨਾ ਜਿੱਥੇ ਤੂੰ ਬੈਠਾ ਭੈਣ ਦਾ ਲੋੜਾ ਸਾਰਾ ਕੁੱਤਾ ਗੱਲਾ।
ਨਾ ਮੈਂ ਪਤਲੀ ਨਾ ਬੁੱਧੀ ਦਾ ਭੈਣ
ਮੋਟੀ ਤੂੰ ਚੁੱਪ ਰਹਿ, ਤੂੰ ਕਿਉਂ ਵਿੱਚ ਕਿਉਂ ਆ ਰਹੀ ਹੈ? ਤੂੰ ਚੁੱਪ ਰਹਿ।
ਖੁਦੀ ਮਾਰ ਕੇ ਰੱਖਣੀ ਹੁੰਦੀ ਤਾਂ ਤੇਰੀ ਤਾਂ ਮਾਂ ਭੈਣ ਦੇ ਲੋਕ ਗਸਤੀ ਤੂੰ ਗਸਤੀ ਸਾਲੀਏ, ਪੰਜਾਂ ਸਾਲਾਂ ਦਾ ਜਵਾਕ ਸਾਲਾ ਉਹ ਪੰਜਾਂ ਸਾਲਾਂ ਦਾ ਜਵਾਕ ਨਹੀਂ ਸਮਝਦਾ ਜੀ, ਪੰਜਾਂ ਸਾਲਾਂ ਦਾ ਪੰਜਾਂ ਸਾਲਾਂ ਦਾ ਜਵਾਕ ਨਹੀਂ ਸਮਝਦਾ ਤੂੰ।
ਓਏ ਭੈਣ ਦੇ ਖਸਮੋ, ਤੂੰ ਆਪਦੀ ਤੂੰ ਮੇਰੀ ਗੱਲ ਸੁਣ ਇੱਕ ਮਿੰਟ। ਗਸ਼ਤੀ ਤੇ ਲੱਗ ਜਾ, ਤੇਰੀ ਭੈਣ ਗਸ਼ਤੀ ਆ, ਤੇਰੀ ਭੈਣ ਗਸ਼ਤੀ ਆ। ਕਰ ਸੁੱਖ ਕੋਲ ਆਪਦੀ ਭੈਣ ਭੇਜ ਦੇ, ਸੁੱਖ ਨੂੰ ਕਹਿ ਦਿੰਦੀ ਆ ਮੈਂ। ਸੁੱਖ ਵੈਸੇ ਵੀ ਫਿਜ਼ੀਕਲ ਬਿਨਾਂ ਨਹੀਂ ਰਹਿ ਸਕਦਾ, ਠੀਕ ਆ?
ਪੰਜਾਂ ਸਾਲਾਂ ਤੇਰੀ ਸੁੱਖੇ ਨੇ ਕਿੰਨੀ ਫੁੱਦੀ ਮਾਰੀ ਆ, ਸੁੱਖੇ ਸੁੱਖੇ ਨੇ ਤੇਰੀ ਫੁੱਦੀ ਕਿੰਨੀ ਲਈ, ਤੇਰੀ ਸੁੱਖੇ ਨੇ ਕਿੰਨੀ ਫੁੱਦੀ ਲਈ, ਸੁੱਖੇ ਨੇ ਤੇਰੀ ਫੁੱਦੀ ਕਿੰਨੀ ਲਈ ਤੈਨੂੰ ਪਤਾ?
ਭੈਣ ਦਿਆ ਖਸਮ, ਜੇ ਤੇਰੀ ਬੁੰਡ ਚ ਇੰਨਾ ਦਮ ਆ ਨਾ, ਜੇ ਤੂੰ ਇੰਨਾ ਹੀ ਆ, ਤੈਨੂੰ ਮੈਂ ਸੁੱਖ ਦਾ ਨੰਬ- ਤੈਨੂੰ ਮੈਂ ਨੰਬਰ ਭੈਣ ਦਿਓ ਖਸਮੋ, ਐ ਕਰ ਮੇਰੇ ਬੰਦੇ ਨੂੰ ਦੇ ਦੇ ਤੂੰ, ਠੀਕ ਆ?
ਫੁੱਦੀ ਮਾਂਜਦੀ ਤੇਰੀ ਮਾਂ ਗਸਤੀ।
ਸੁੱਖ ਸੁੱਖ ਨੂੰ ਦੇ ਦੇ ਤੂੰ।
ਤੇ ਬੰਦਾ ਤੇਰਾ, ਅੱਛਾ ਅੱਛਾ, ਤੇਰਾ ਬੰਦਾ ਵੀ ਆਹ ਸੁਣ ਲਓ ਬਈ ਯਾਰ, ਇਹ ਬੰਦਾ ਵੀ ਤਾਂ ਹੈਗਾ ਸੀ।
ਬਈ ਮੇਰਾ ਬੰਦਾ ਹੈਗਾ ਸੁੱਖ ਹੈਗਾ ਵਾ, ਠੀਕ ਆ? ਔਰ ਉਹਨੂੰ ਹੀ ਫੋਨ ਲਾਉਣ ਲੱਗੀ ਆ, ਆਹ ਲੈ ਦੇਖ ਲਾ, ਠੀਕ ਆ?
ਦੇ ਲੌੜੇ ਦੀ, ਜੇ ਸੁੱਖਾ ਬੰਦਾ ਸੀ ਫਿਰ ਮੇਰੇ ਭਰਾ ਨੂੰ ਬਦਨਾਮ ਕਾਹਤੋਂ ਕਰੀ ਜਾਨੀ ਤੂੰ?
ਅਸੀਂ ਸਾਡਾ ਜੋ ਮਰਜ਼ੀ ਆ, ਅਸੀਂ ਆਪਸ ਦੇ ਵਿੱਚ ਆ, ਠੀਕ ਆ? ਸਾਡਾ ਸਾਡੇ ਵਿੱਚ ਨਾ ਕੋਈ ਵੜੋ, ਨਾ ਹੀ ਉਹਨੇ ਕੋਈ ਵਾੜਿਆ ਆ, ਠੀਕ ਆ?
ਆਪਸ ਵਿੱਚ ਜੇ ਉਹਦੀ ਭੈਣ ਨੂੰ ਜੇ ਉਹਦੀ ਭੈਣ ਨੂੰ ਗਾਲ ਕੱਢੂਗੀ, ਉਹ ਮੇਰੀ ਭੈਣ ਆ, ਤੇਰੀ ਮੈਂ ਬੁੰਡ ਦਾ ਗਾਲ ਬਰਾਂਡਾ ਬਣਾ ਕੇ ਨਾ ਸਿਰ ਚ ਟੰਗ ਦੂੰ ਤੇਰੇ ਮੈਂ, ਠੀਕ ਹੈ ਨਾ?
ਉਹ ਤੂੰ ਬੱਸ ਕਰ, ਤੇਰੇ ਕਰ ਤੇਰੇ ਨਾਲ ਦੇ ਨਾ ਛੱਤੀ ਸੌ ਕੁੱਤੇ ਭੌਂਕਦੇ ਆ, ਠੀਕ ਆ?
ਵਾਧਣਾ ਜਿਹੜਾ ਗੱਲ
ਮੈਂ ਪਰਵਾਹ ਨਹੀਂ ਕਰਦੀ, ਠੀਕ ਆ?
ਉਹ ਤੇ ਮੈਂ ਇੱਕ ਗੱਲ, ਹੈਲੋ ਮਨਜੀਤ, ਮਨਜੀਤ ਮੇਰੀ ਗੱਲ ਸੁਣ, ਉਨ- ਉੱਨੀ ਨਾ ਉੱਨੀ ਤੇਰੀ ਉਮਰ ਨਹੀਂ ਜਿੰਨੀ ਨੇ ਸੁੱਖੇ ਨੇ ਫੁੱਦੀ ਲੈ ਕੇ ਕੁੜੀਆਂ ਦੀ ਛੱਡਤੀ ਆ।
ਤੁਹਾਡੇ ਵਰਗੇ ਬੰਦੇ ਬਹੁਤ ਬੋਲਦੇ ਆ। ਜੇ ਇੱਕ ਮਿੰਟ ਮੇਰੀ ਗੱਲ ਸੁਣ, ਇੱਕ ਮਿੰਟ ਮੇਰੀ ਗੱਲ ਸੁਣ, ਜੇ ਅੱਜ ਸੁੱਖ ਨੇ ਤੁਹਾਨੂੰ ਗਾਲਾਂ ਕੱਢੀਆਂ ਫਿਰ ਕੀ ਕਰੋਗੇ ਤੁਸੀਂ? ਊਂ ਬੜਾ ਭਰਾ ਹੋਗੇ, ਬੋਲੋ।
ਤੇ ਮੈਂ ਉਹਨੂੰ ਵੀ ਕੱਢ- ਮੈਂ ਤਾਂ ਉਹਨੂੰ ਵੀ ਕੱਢ ਦੂੰ, ਜੇ ਉਹ ਮੈਨੂੰ ਗਲਤ ਬੋਲੂਗਾ ਨਾ ਭਰਾ ਹੋ ਕੇ, ਤੇ ਫਿਰ ਮੈਂ ਤਾਂ ਉਹਦਾ ਵੀ ਗਰਾਂਡਾ ਬਣਾ ਦੂੰ ਉਹਦੇ ਸਾਹਮਣੇ ਹੋਊ, ਸਾਹਮਣੇ।
ਤਾਂ ਇੱਕ ਮਿੰਟ, ਮੇਰੀ ਗੱਲ ਸਾਹਮਣੇ ਅੱਜ ਆਵਾਂਗੇ ਅਸੀਂ ਦੋਨੋਂ ਜਣੇ ਆਵਾਂਗੇ, ਇਕੱਠੇ ਆਵਾਂਗੇ, ਠੀਕ ਹੈ? ਅੱਜ ਉਹ ਚੰਡੀਗੜ੍ਹ ਆ ਰਿਹਾ ਵਾ, ਇਕੱਠੇ ਆਵਾਂਗੇ, ਟੈਨਸ਼ਨ ਨਾ ਲੈ।
ਤੇ ਫਿਰ ਉਹਨੂੰ ਦੇ ਦੀ ਫੁੱਦੀ ਦੇ ਦੀ ਫਿਰ ਚੰਡੀਗੜ੍ਹ ਚ ਪਤਾ ਕੇ।
ਠੀਕ ਆ? ਦੂੰਗੀ ਬਈ, ਮੇਰਾ ਬੰਦਾ ਜੋ ਮਰਜ਼ੀ ਕਰਾ, ਤੂੰ ਕੌਣ ਹੁੰਦਾ ਆ?
ਇੱਕ ਮਿੰਟ, ਇੱਕ ਮਿੰਟ, ਆ sukh ਰਤੀਆ ਦਾ ਮੈਸੇਜ ਆਇਆ, ਕਹਿੰਦਾ ਮੇਰਾ ਕੋਈ ਭਰਾ ਨਹੀਂ ਹੈਗਾ। ਇੱਕ ਮਿੰਟ ਕਰ ਲੈਣਾ ਗੱਲ।
ਤੂੰ ਦੱਸ, ਹਾਂ ਹੁਣ ਬੋਲ, ਕੀ ਕਹਿੰਦਾ ਸੀ? ਸੁੱਖ ਰਤੀਆ ਭਰਾ ਆ ਤੇਰਾ?
ਉਹ ਮੇਰਾ ਤਾਂ ਭਰਾ ਹੀ ਆ, ਟੈਨਸ਼ਨ ਕਿਉਂ ਲੈਣੀ ਆ?
ਅਹ ਕੋਈ ਨਾ, ਸੁੱਖ ਨੂੰ ਕਹਿ ਆਹ ਆਈਡੀ ਤੇ ਲਾਈਵ ਹੋ।
ਆ ਕਰ।
ਇੱਕ ਮਿੰਟ ਰੁਕ, ਮੈਂ ਮੈਸੇਜ ਕਰਦੀ ਹਾਂ। ਅਹ ਨਹੀਂ ਨਹੀਂ ਨਹੀਂ, ਰੁਕ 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 ਰੁਕ।
ਇੱਕ ਮਿੰਟ, ਵੀਡੀਓ ਤਾਂ ਸੈਂਡ ਕਰਨਾ, ਲਿੰਕ ਸ਼ੇਅਰ ਕਰਨਾ ਪੈਣਾ।
ਅਹ ਸੁੱਖ ਤੈਨੂੰ ਇਨ- ਮੈਂ ਮਨਜੀਤ ਬੋਲ ਰਹੀ ਹਾਂ, ਇੰਸਟਾਗ੍ਰਾਮ ਤੇ ਤੈਨੂੰ ਲਿੰਕ ਸ਼ੇਅਰ ਕਰ ਰਹੀ ਹਾਂ, ਉਹ ਦੇਖ ਲੈ ਕੀ ਬਕਵਾਸ ਮਾਰ ਰਹੇ ਆ ਕਿ ਏਦਾਂ ਕਰ ਲਾ, ਓਦਾਂ ਕਰ ਲਾ, ਹਨਾ? ਇਹ ਕੀ ਮਤਲਬ ਆ? ਇਹਨੂੰ ਲਿੰਕ ਸੈਂਡ ਕਰ।
ਰੁਕ ਜਾ, ਹੁਣ ਤੇਰਾ ਭਰਾ ਵੀ ਤੇਰੀ ਲਾਈਫ ਦੇਖੂਗਾ, ਟੈਨਸ਼ਨ ਨਾ ਲੈ।
ਮੈਂ ਤਾਂ ਸੱਚੀ ਗੱਲ ਸੁਣ, ਜਿੰਨਾ ਤੁਸੀਂ ਸੁੱਖੇ ਨੂੰ ਬਦਨਾਮ ਕਰੋਗੇ ਨਾ, ਮੈਂ ਤਾਂ ਦੁੱਗਣਾ ਬਦਨਾਮ ਕਰਨਾ ਤੁਹਾਨੂੰ।
ਤੂੰ ਜੋ ਮਰਜ਼ੀ ਕਰ, ਠੀਕ ਆ? ਜੇ ਤੂੰ ਇੰਨਾ ਕਰੇਂਗਾ ਨਾ, ਹਿਸਾਬ ਲਾ ਲਾ ਕਿ ਤੇਰੇ ਨਾਲ ਵੀ ਕੀ ਬਣਨਾ। ਸਾਨੂੰ ਕਿਸੇ ਦੀ ਪਰਵਾਹ ਨਹੀਂ ਹੈਗੀ, ਠੀਕ ਆ? ਨਾ ਹੀ ਹੈਗੀ ਸੁੱਖ ਨੂੰ ਤੇ ਨਾ ਹੀ ਸਾਨੂੰ, ਠੀਕ ਆ?
ਮੇਰੀ ਗੱਲ
ਸੁੱਖ ਨੂੰ ਆਈ
ਮੇਰੀ ਗੱਲ ਸੁਣ, ਉਹ ਹੈਲੋ ਬੀਬਾ, ਪੰਜਾਂ ਸਾਲ ਪੰਜਾਂ ਸਾਲਾਂ ਦਾ ਜਵਾਕ ਤੇਰਾ, ਪੰਜਾਂ ਸਾਲਾਂ ਦਾ ਜਵਾਕ ਤੇਰਾ ਸਾਂਭਿਆ ਨਹੀਂ ਗਿਆ, ਉਹ ਗੱਲਾਂ ਬਾਗੀ ਨਾਲ ਕਰਦੀਆਂ।
ਪੂਰੇ ਕੰਨਿਆ ਮੈਂ WhatsApp ਤੇ ਕੀਤੀ ਆ। ਤੂੰ ਟਿੰਡੇ ਲੈਣੇ ਆ, ਤੂੰ ਮੇਰਾ ਜਵਾਕ ਸੰਭਾਲਦਾ ਆ ਕੇ, ਠੀਕ ਆ? ਤੂੰ ਮੇਰਾ ਜਵਾਕ ਸੰਭਾਲ ਰਿਹਾ ਆ ਕੇ।
ਤੂੰ ਗੈਵੀ ਧਾਲੀਵਾਲ ਨੂੰ ਵੀ ਕਿੰਨੀ ਦਿੱਤੀ ਆ ਭੈਣ ਦੇ ਲੋੜੇ ਦੀ, ਹੁਣ ਗੱਲਾਂ ਕਰਦੀ ਆ।
ਕਿਹਨੂੰ ਦਿੱਤੀ ਆ? ਕਿਹਨੂੰ ਦਿੱਤੀ ਆ? ਤੂੰ ਬਕਵਾਸ ਮਾਰ ਰਿਹਾ ਵਾ ਤੂੰ।
ਇਹ ਟੈਕਸੀ ਆ ਬਈ, ਟੈਕਸੀ।
ਤੂੰ ਇੱਕ ਮਿੰਟ, ਤੇਰੀ ਭੈਣ ਟੈਕਸੀ ਆ? ਹੈਂ ਭੈਣ ਦਿਓ ਖਸਮੋ, ਤੁਹਾਡੇ ਤੇ ਇੰਨੀ ਹਿੰਮਤ ਹੈ ਨਹੀਂ ਭੈਣ ਚੋਦ ਤੁਸੀਂ ਸਾਹਮਣੇ ਆ ਜਾਓ। ਜੇ ਤੇਰੀ ਮਾਂ ਚ, ਜੇ ਤੇਰੇ ਚ ਭੈਣ ਦੇ ਲੋੜਾ ਇੰਨਾ ਇੰਨਾ ਦਮ ਨਾ, ਸਾਹਮਣੇ ਆ ਕੁੱਦੀ ਰਿਹਾ ਜਦੋਂ ਆਪਣੀ ਮਾਂ ਦੇ ਕੁੱਖੋਂ ਜੰਮਿਆ ਵਾ, ਠੀਕ ਆ?
ਸਾਹਮਣੇ ਸਾਲੀਏ, ਮੈਂ ਤਾਂ ਸਾਹਮਣੇ ਆ ਜਾਊਂਗਾ, ਮੈਂ ਤਾਂ ਸਾਹਮਣੇ ਆ ਜਾਊਂਗਾ, ਫੁੱਦੀ ਦੇਂਗੀ ਇੱਕ ਵਾਰੀ ਦੱਸ ਦੇਂਗੀ?
ਫਿਰ ਅੱਜ ਜੇ ਜੇ ਤੇਰੀ ਬੌਂਡ ਚ ਦਮ ਆ, ਕਿਉਂ ਤੈਨੂੰ ਕਿਉਂ ਦਵਾਂ ਦੂੰਗੀ? ਮੈਂ ਆਪਦੇ ਬੰਦੇ ਨੂੰ ਦੂੰਗੀ, ਤੈਨੂੰ ਕਿਉਂ ਦਵਾਂ? ਤੂੰ ਕੌਣ ਹੋਣਾ ਆ?
ਸਾਲੀਏ ਸਾਹਮਣੇ ਤੇਰੇ ਖਾਸਮ ਨੇ ਆਉਣਾ ਇੱਧਰ ਦੂਜੇ ਨੇ।
ਕਿਹੜੇ ਦੂਜੇ ਖਸਮ ਨੇ ਆਉਣਾ? ਮੇਰਾ ਖਸਮ ਇੱਕ ਹੀ ਆ ਤੇ ਇੱਕ ਹੀ ਬਣਾਇਆ ਹੋਇਆ, ਠੀਕ ਆ? ਉਹ ਚਾਹੇ ਬੰਦਾ ਜਿਵੇਂ ਮਰਜ਼ੀ ਦਾ ਆ।
ਉਹ ਚੱਲ ਜੇ ਤੇਰਾ ਖਾਸਮ ਬਣਾ, ਉਹ ਬੀਬਾ, ਜੇ ਤੇਰਾ ਖਾਸਮ ਬਣਾਇਆ ਹੁੰਦਾ ਭੈਣ ਚੋਦੀ ਉਹਨੇ ਗਾਲਾਂ ਕਾਹਤੋਂ ਕੱਢਦੀ ਲਾਈਵ ਚ ਉਹਨੂੰ ਫੁੱਦੀ ਦੀ।
ਬਈ ਕੱਢਾਂਗੀ, ਸਾਡਾ ਮਈਆ ਜੋ ਵੀ ਕੁਛ ਹੈਗਾ ਵਾ ਸਾਡਾ ਆਪਸ ਦਾ ਵਾ। ਤੁਸੀਂ ਕੌਣ ਹੁੰਦੇ ਬੋਲਣ ਵਾਲੇ? ਉਹਦੀ ਮੰਮੀ ਨੀ ਬੋਲੀ, ਉਹਦੀ ਭੈਣ ਨੀ ਬੋਲੀ, ਉਹਦੇ ਘਰ ਦੇ ਨੀ ਬੋਲੇ ਭੈਣ ਚੋਦ, ਤੁਸੀਂ ਕੌਣ ਹੁੰਦੇ ਬੋਲਣ ਵਾਲੇ? ਭੈਣ ਦੇ ਉਹ ਖਸਮੋ।
ਜਿਹੜੀ ਕੁੜੀ ਮੁੰਡੇ ਨਾਲ ਧੋਖੇ ਕਰੇਗੀ ਨਾ, ਉਹਦੀ ਮਾਂ, ਜਿਹੜੀ ਕੁੜੀ ਧੋਖਾ ਕਰੂਗੀ ਨਾ ਮੁੰਡੇ ਨਾਲ, ਉਹਦੀ ਮਾਂ ਦਾ ਬੰਡ ਬੌਂਡ ਦਾ ਬਰਾਂਡਾ ਬਣਾ ਕੇ ਸੈੱਟ।
ਇੱਕ ਮਿੰਟ ਓਏ, ਬੋਰਡ ਤੇ ਲੱਗਦੇ ਆ ਭੈਣ ਚੋਦਾ। ਪਹਿਲਾਂ ਇਹ ਗੱਲ ਕਹਿ, ਜੇ ਸੌਖੇ ਇੰਨੀ ਗੱਲ ਕਹਿ ਦੇਵੇ ਨਾ ਮੈਂ ਧੋਖਾ ਦਿੱਤਾ ਵਾ, ਭੈਣ ਚੋਦਾ ਜੋ ਕਹੂੰਗੇ ਉਹ ਕਰੂੰਗੀ, ਜੇ ਸੌਖੇ ਗੱਲ ਕਹਿ ਦੇਵੇ, ਠੀਕ ਆ?
ਯਾਰ ਮੇਰੀ ਗੱਲ ਸੁਣ, ਹੈ ਉਹ ਗੱਲ ਸੁਣ ਬੀਬਾ, ਪਰ ਗੱਲ ਹੈਲੋ, ਗੱਲ ਸੁਣ, ਗੱਲ ਸੁਣ, ਗੱਲ ਸੁਣ।
ਉਸ ਬੰਦੇ ਨੂੰ ਵੀ ਭੈਣ ਦੇ ਖਸਮਾ, ਉਹਨੂੰ ਵੀ ਪਤਾ ਵਾ, ਉਹਦੀ ਫੈਮਿਲੀ ਨੂੰ ਵੀ ਪਤਾ ਕਿ ਮੈਂ ਕੀ ਆ ਕੀ ਨਹੀਂ, ਠੀਕ ਆ?
ਸੁੱਖ ਯਾਰ, ਸੁੱਖ ਜੋ ਮਰਜ਼ੀ ਕਰੇ, ਤੂੰ ਭੈਣੀ ਉਹਨੂੰ ਪਰ ਗਲਤ ਬੋਲਦੀ ਐ।
ਬਈ ਮੈਂ ਜੋ ਮਰਜ਼ੀ ਬੋਲਾਂ, ਤੂੰ ਕੌਣ ਹੁੰਦਾ ਬੋਲਣ ਵਾਲਾ? ਮੇਰਾ ਬੰਦਾ ਨੀ ਮੈਨੂੰ ਰੋਕਦਾ, ਉਹਦੇ ਘਰ ਦੇ ਨੀ ਟੋਕਦੇ, ਮੇਰੇ ਘਰ ਦੇ ਨੀ ਟੋਕਦੇ, ਤੂੰ ਕੌਣ ਹੁੰਦਾ ਕੁੱਤੀ ਦੇ?
ਤੁਸੀਂ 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 ਫੈਕਟਰ ਲਾ ਕੇ ਪੋਸਟਾਂ ਪਾਉਂਦੀਆਂ ਰਹਿੰਦੀਆਂ ਵਾ, ਸ਼ਕਲ ਤੇਰੀ ਫੱਟਿਆਂ ਵਰਗੀ ਆ।
ਤੂੰ ਅਸੀਂ ਅਸੀਂ ਜੋ ਮਰਜ਼ੀ ਪੋਸਟ ਕਰੀਏ, ਤੈਨੂੰ ਤੇਰੀ ਬੌਂਡ ਤੂੰ ਜਿਵੇਂ ਮਰਜ਼ੀ ਕਰ। ਮੋਟੀ ਓਏ ਭੈਣ ਚੋਦਾ ਆ, ਸਾਡੇ ਚ ਜੋ ਮਰਜ਼ੀ ਕਰੀਏ, ਤੂੰ ਕੌਣ ਹੁੰਨਾ ਬੋਲਣ ਵਾਲਾ? ਕੌਣ ਹੈ ਸੁੱਖ ਹੈ?
ਤੁਸੀਂ ਭੈਣ ਚੋਦੀ ਮੇਰੇ ਭਰਾ ਨੂੰ ਬਦਨਾਮ ਕੀਤਾ, ਸੁੱਖੇ ਨੇ ਮੇਰੇ ਪੈਸੇ ਖਾਦੇ ਆ, ਸੁੱਖੇ ਨੇ ਮੇਰੇ ਪੈਸੇ ਖਾਦੇ ਆ। ਤੇਰੀ ਫੁੱਦੀ ਵੀ ਮਾਰੀ ਆ, ਐਵੇਂ ਕਹਦੇ ਮੇਰੀ ਫੁੱਦੀ ਵੀ ਮਾਰੀ ਉਹਨੇ।
ਕੋਈ ਲੈਣਾ ਦੇਣਾ ਨਹੀਂ। ਆ ਭੈਣ ਦਾ ਲੋੜਾ ਕੋਈ ਫੁੱਦੂ ਬਣਾ ਗਿਆ ਏ ਇਹਦੀ ਮਾਂ।
ਸੁੱਖ ਮੇਰੀ ਗੱਲ ਸੁਣ, ਜਿਹੜੀ ਗੱਲ ਹੈਗੀ ਆਪਣੇ ਵਿੱਚ ਆ, ਕੌਣ ਨੇ ਤੇਰੇ ਭਰਾ? ਕਹਿੰਦੀ ਵੀ ਅਸੀਂ ਸੁੱਖ ਦੇ ਭਰਾ ਨੇ, ਇਹ ਆ ਉਹ ਹੈ, ਕੀ ਮਤਲਬ ਆ?
ਯਾਰ ਮੇਰੀ ਗੱਲ ਸੁਣ ਲਓ, ਆਹ ਦੇਖ ਲਓ ਮਨਜੀਤ ਗਾਸਤੀ, ਭੈਣ ਦੇ ਲੌੜੇ ਦੀ ਪੰਜਾਂ ਸਾਲਾਂ ਦਾ ਜਵਾਕ ਵੀ ਇਹ ਸਾਲੀ ਫੇਰ ਵੀ ਨੀ।
ਭੈਣ ਦੇ ਲੋੜਾ ਤੇਰੀ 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 ਭੈਣ ਗਸ਼ਤੀ, ਤੇਰੀ ਮਾਂ ਗਸ਼ਤੀ, ਸਾਲਿਆ ਤੂੰ ਗਸ਼ਤਾ, ਠੀਕ ਆ? ਜਿਹੜਾ ਕੁਛ ਹੈਗਾ ਮੈਂ ਮੈਂ ਆਪਦੇ ਦਮ ਤੇ ਆ, ਠੀਕ ਆ? ਕਿਸੇ ਦੇ ਦਮ ਤੇ ਨਹੀਂ ਹੈਗੀ, ਸਮਝ ਆਈ? ਜੋ ਕੁਛ ਕਰਦੀ ਆ ਮੈਂ ਬਿਠਾਣ ਕੇ ਗੱਲ, ਠੀਕ ਆ?
ਮਨਜੀਤ ਡਾਰਲਿੰਗ ਮੇਰੀ, ਮਨਜੀਤ ਡਾਰਲਿੰਗ ਮੇਰੀ ਗੱਲ ਸੁਣ, ਤੈਨੂੰ ਮੈਂ ਰੀਲਾਂ ਤੇ ਫੇਮਸ ਨਾ ਕਰਤਾ ਤਾਂ ਬੋਦੀ ਦੀ ਮੇਰਾ ਬਾਗੀ।
ਭੈਣ ਭੈਣ ਦੇ ਲੋੜਾ ਤੂੰ ਜੋ ਮਰਜ਼ੀ ਕਰ, ਇੱਕ ਛੱਡ ਦਸ ਪੋਸਟਾਂ ਪਾ, ਠੀਕ ਆ? ਮੈਨੂੰ ਫਰਕ ਨਹੀਂ ਪੈਂਦਾ, ਠੀਕ ਆ?
ਮੈਂ ਤਾਂ ਹੁਣ ਸੁੱਖੇ ਨੂੰ, ਮੈਂ ਤਾਂ ਸੁੱਖ ਫਤਿਹ ਵੀ ਕਹਿ ਦੇਣਾ, ਠੀਕ ਹੈ?
ਮੇਰੇ ਘਰ ਤੇ ਮੇਰੇ ਨਾਲ ਖੜੇ ਨੇ, ਮੇਰੇ ਭਰਾ ਨਾਲ ਖੜੇ ਆ।
ਮੈਂ ਸੁੱਖ ਰਤੀਆ ਜਾ
ਜੇ ਸਾਲਿਆ ਤੇਰੀ ਬੁੰਡ ਚ ਇੰਨਾ ਦਮ ਨਾ ਭੈਣ ਚੋਦ, ਇੱਕ ਵਾਰ ਆਪਦਾ ਫੋਨ ਨੰਬਰ ਦੇ ਦੇ, ਤੈਨੂੰ ਮੈਂ ਮੰਨ ਜੂਗੀ ਤੂੰ ਆਪਦੀ ਮਾਂ ਦਾ ਜੰਮਿਆ ਵਾ। ਤੂੰ ਇੱਕ ਵਾਰ ਫੋਨ ਨੰਬਰ ਦੇ, ਠੀਕ ਆ? ਤੂੰ ਇੱਕ ਵਾਰ ਸਾਹਮਣੇ ਤੇਰੇ ਤੇਰੀ ਪੂਰੀ ਤੇਰੇ ਰਾਮ ਦਿਆ, ਤੇਰੀ ਮਾਂ ਚ ਇੰਨਾ ਦਮ ਤਾਂ ਹੈ ਨਹੀਂ ਕੁੱਤਿਆ, ਤੇਰੇ ਚ ਦਮ ਆ ਕਿ ਤੂੰ ਸਾਹਮਣੇ ਆ ਕੇ ਗੱਲ ਕਰੇ ਭੈਣ ਦੇ ਲੋੜਿਆ।
ਬੁੱਧੀ ਦਾ ਦੇ ਫਿਰ ਨੰਬਰ ਵੀ ਦੇ ਦੂੰ।
ਮੋਟੀ ਆ ਸਟਾਰਟ ਕਰ ਇੱਕ ਵਾਰ ਅੱਗੇ ਆ, ਮੈਨੂੰ
ਤੂੰ ਕਿਉਂ ਬਈ? ਰਿਲੈਕਸ ਹੋ ਡਾਰਲਿੰਗ, ਰਿਲੈਕਸ ਰਿਲੈਕਸ ਹੋ ਕੇ ਗੱਲ ਕਰ।
ਮੈਂ ਤੂੰ ਕੌਣ ਹੁੰਨਾ ਵਾ ਭੈਣ ਚੋਦ ਇੰਨੀ ਗੱਲ ਬੋਲਣਾ, ਮੈਨੂੰ ਇਹ ਦੱਸ, ਠੀਕ ਆ? ਜਦੋਂ ਤੱਕ ਗਾਲਾਂ ਨਹੀਂ ਬੋਲਦੇ, ਇੱਕ ਮਿੰਟ ਮੇਰੀ ਗੱਲ ਸੁਣ, ਜੇ ਸੁੱਖ ਬੋਲਦਾ ਤੂੰ ਕੌਣ ਹੁੰਦਾ ਭੈਣ ਚੋਦ ਬੋਲਣ ਵਾਲਾ?
ਮੈਂ ਤਾਂ ਹੁਣ ਸਿੱਧੀ ਗੱਲ ਸਮਝਾਤੀ ਜਿਹੜੀ ਕੁੜੀ, ਮੈਂ ਹੁਣ ਸਿੱਧੀ ਗੱਲ ਦੱਸ, ਜਿਹੜੀ ਮੇਰੀ ਗੱਲ ਸੁਣ ਲਓ, ਗੱਲ ਸੁਣ ਲੈ ਗੱਲ, ਬੀਬਾ ਗੱਲ, ਜਿਹੜੀ ਕੁੜੀ ਐਸਾ ਤੇ ਗੰਦ ਪਾਊਗੀ ਉਹਦੀ ਮਾਂ ਦਾ ਛੋਲਾ ਪਾੜ ਕੇ ਰੱਖਣਾ ਬਾਗੀ ਨੇ।
ਚੱਲ ਕੋਈ ਨਾ, ਸੁੱਖ ਵੀ ਦੇਖ ਰਿਹਾ।
ਤੁਸੀਂ ਰੰਡੀ, ਤੁਸੀਂ ਰੰਡੀਏ, ਤੁਸੀਂ ਤੇ ਐਸਾ ਗੱਲ ਤੁਸੀਂ ਆਪਣਾ ਪੰਜਾਬ ਖਰਾਬ ਕੀਤਾ, ਤੁਹਾਡੇ ਕਰਕੇ ਬਾਕੀ ਕੁੜੀਆਂ ਨੂੰ ਖਰਾਬ ਭੈਣ ਦੀ ਹੋਣਾ ਪੈਂਦਾ।
ਆਣਾ ਵਾਲਾ ਮੈਂ ਲਾਈਵ ਕਰੂੰ ਮੈਂ ਮਨਜੀਤ ਨਾਲ ਹੀ ਕਰੂੰਗੀ ਨਾ।
ਤੁਹਾਨੂੰ ਪਤਾ
ਆਣਾ
ਲੈ ਲਈ, ਠੀਕ ਹੈ।
ਲਾ ਲਾ ਯਾਰ ਮੋਟੀ ਹੋ ਗਈ।